ਇਸ ਵਕਤ ਫੋਨ ਲਾਈਨ ਤੇ MP Sukhjinder Singh Randhawa ਮੌਜੂਦ ਨੇ। ਰੰਧਾਵਾ ਸਾਹਿਬ, ਦੁਖਦਾਈ ਖਬਰ ਹੈ, ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਹੋਰਾਂ ਦਾ ਦੇਹਾਂਤ ਹੋ ਗਿਆ ਹੈ।
ਜਦੋਂ ਸਰਦਾਰ manmohan singh ਜੀ ਹਿੰਦੁਸਤਾਨ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਬਣੇ।
ਜੀ।
ਔਰ ਜੇ ਆਪਾਂ ਕਹੀਏ ਕਿ ਅਸੀਂ ਟੋਟਲ 2% ਆ ਔਰ ਉਸ ਮਿਨੋਰਟੀ ਵਾਲਿਆਂ ਨੂੰ ਪ੍ਰਧਾਨ ਮੰਤਰੀ ਬਣਾ ਕੇ ਔਰ 10 ਸਾਲ ਦਾ ਡਾਕਟਰ manmohan singh ਹੋਣਾਂ ਨੇ ਬੜੀ ਕਾਮਯਾਬੀ ਨਾਲ ਰਾਜ ਕੀਤਾ ਔਰ ਓਨੈਸਟੀ ਦੇ ਵਿੱਚ ਵਰਲਡ ਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਚੱਲਿਆ। ਔਰ ਜਿਸ ਤਰੀਕੇ ਦੀ ਇਕਾਨਮੀ ਉਸ ਵੇਲੇ ਜੋ ਡਾਵਾਂਡੋਲ ਹੋ ਗਈ ਸੀ, ਹਿੰਦੁਸਤਾਨ ਨੂੰ ਉਸ ਟਾਈਮ ਤੇ ਇਹਨਾਂ ਨੇ ਪੈਰਾਂ ਤੇ ਖੜੇ ਕਰਕੇ ਔਰ ਦੇਸ਼ ਦੀ ਤਰੱਕੀ 'ਚ ਬਹੁਤ ਜ਼ਿਆਦਾ ਯੋਗਦਾਨ ਪਾਇਆ।
ਜੀ,
Right to information, right to food ਔਰ ਮਨਰੇਗਾ ਵਰਗੀਆਂ ਉਹਨਾਂ ਨੇ ਇੱਕ ਚੱਲ ਦੇ ਕੇ ਪੂਰੇ ਦੇਸ਼ ਨੂੰ ਜਿਹੜਾ ਸੀ ਇੱਕ ਨਵਾਂ ਰਾਹ ਦਿਖਾਇਆ ਉਹਨਾਂ ਨੇ।
ਜੀ, ਤੁਹਾਨੂੰ ਕਿਸ ਵਕਤ ਪਤਾ ਲੱਗਾ ਜੀ ਇਸ ਦੁਖਦਾਈ ਘਟਨਾ ਬਾਰੇ?
ਅਸੀਂ ਉੱਥੇ ਬੈਠੇ ਸੀਗੇ, AICC ਦਾ ਸੈਸ਼ਨ ਸਾਡਾ ਚੱਲ ਰਿਹਾ ਸੀ ਤੇ ਕੋਈ 8:30 ਵਜੇ 8:45 ਵਜੇ ਇਸ ਘਟਨਾ ਦਾ ਪਤਾ ਲੱਗਾ ਔਰ ਸਾਰੇ ਪ੍ਰੋਗਰਾਮ ਕੈਂਸਲ ਕਰ ਦਿੱਤੇ ਗਏ ਔਰ ਕੱਲ੍ਹ ਸਾਰੇ ਦਿੱਲੀ ਵਾਪਸ ਪਹੁੰਚਣ।
ਜੀ ਜੀ, 92 ਸਾਲ ਦੀ ਉਮਰ 'ਚ ਉਹਨਾਂ ਦਾ ਦੇਹਾਂਤ ਹੋ ਗਿਆ ਹੈ, ਤਾਂ 10 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਦੇਸ਼ ਦੀ ਆਰਥਿਕਤਾ ਨੂੰ ਨਵੀਂ ਦਿਸ਼ਾ ਦੇਣ ਲਈ ਜਾਣੇ ਜਾਂਦੇ ਸਨ। ਤਾਂ ਤੁਸੀਂ ਦੱਸ ਰਹੇ ਹੋ ਕਿ ਅਸੀਂ ਭਲਕੇ ਵੀ ਜਾਣਾ ਔਰ ਲਗਾਤਾਰ ਜੋ ਲੀਡਰ ਨੇ ਉਹ ਪਹੁੰਚ ਰਹੇ ਨੇ ਦਿੱਲੀ ਵਿਖੇ ਔਰ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਜਾ ਰਿਹਾ ਹੈ।
ਬਿਲਕੁਲ, ਉਹ ਇਹੋ ਜਿਹੇ ਪ੍ਰਾਈਮ ਮਿਨਿਸਟਰ, ਮੈਂ ਕਹੂੰਗਾ ਇੱਕ ਦਰਵੇਸ਼ ਕਿਸਮ ਦੇ ਪ੍ਰਾਈਮ ਮਿਨਿਸਟਰ ਸੀ ਜਿਹੜੇ ਬਿਲਕੁਲ ਦੇਸ਼ ਭਗਤੀ ਵੱਲੋਂ ਉਹਨਾਂ ਦਾ ਧਿਆਨ ਸੀ ਤੇ ਆਪਣੀ ਕੰਟਰੀ ਨੂੰ ਜਿਹੜੇ ਸੀ ਉਹ ਸਮਰਪਿਤ ਸੀ।
ਤਾਂ
ਉਹਨਾਂ ਨੇ ਕਦੇ ਵੀ ਇਹੋ ਜਿਹੀ ਗੱਲ ਨਹੀਂ ਸੀ ਸੋਚੀ ਕਿ ਮੈਂ ਪੋਲੀਟੀਕਲ ਕਿਸ ਪਾਰਟੀ ਦਾ ਕਿਸ ਦੇ ਨਾਲ ਆ। ਉਹ ਹਮੇਸ਼ਾ ਦੇਸ਼ ਤੇ ਦੇਸ਼ ਦੀ ਏਕਤਾ ਦੇ ਲਈ ਕੰਮ ਕਰਦੇ ਇਸ ਦੁਨੀਆ ਤੋਂ ਚਲੇ ਗਏ।
ਜੀ, ਤੁਸੀਂ ਉਹਨਾਂ ਦੇ ਨਾਲ ਕੁਝ ਯਾਦਾਂ ਸਾਂਝੀਆਂ ਕਰਨੀਆਂ ਚਾਹੁੰਦੇ ਹੋ ਜੋ ਤੁਸੀਂ ਉਹਨਾਂ ਦੇ ਨਾਲ ਜਿਹੜੇ ਪਲ ਬਿਤਾਏ ਸੀ? ਕਿਉਂਕਿ ਬਹੁਤ ਜੀ।
ਦੇਖੋ, ਮੈਨੂੰ ਜਦੋਂ 2004 'ਚ ਪ੍ਰਾਈਮ ਮਿਨਿਸਟਰ ਬਣੇ ਨੇ, ਵਡਾਲਾ ਸਾਹਿਬ ਤੇ ਕੱਥੂ ਨੰਗਲ ਸਾਹਿਬ ਤੇ ਮੈਂ, ਅਸੀਂ ਤਿੰਨ ਚਾਰ ਆਦਮੀ ਇਹਨਾਂ ਨੂੰ ਮਿਲੇ ਉਸ ਟਾਈਮ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ, ਔਰ ਇਹਨਾਂ ਨੇ ਉਹ ਲੈ ਕੇ ਜਿਹੜੀਆਂ ਪਾਕਿਸਤਾਨ ਨਾਲ ਟਾਕਸ ਪੈਂਦੀਆਂ ਨੇ ਇੰਟਰਨੈਟ ਟਾਕਸ ਦੇ ਵਿੱਚ ਉਸ ਵੇਲੇ ਲਿਆਂਦਾ ਔਰ ਉਦੋਂ ਦਾ ਕੰਮ ਚੱਲਿਆ ਚੱਲਦਾ ਰਿਹਾ।
ਜੀ।
ਆਪ ਵੀ ਬਹੁਤ ਕੀਨ ਸੀਗੇ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬਾਨ ਨੇ, ਆਪ ਵੀ ਗੱਲਾਂ ਸੁਣਾਉਂਦੇ ਨੇ ਕਿ ਮੈਂ ਛੋਟਾ ਹੁੰਦਾ ਉੱਥੇ ਪੜ੍ਹਦਾ ਰਿਹਾ ਤੇ ਬਹੁਤ ਜ਼ਿਆਦਾ ਜਿਹੜੀ ਮੈਂ ਸਾਂਝੇ ਕੀਤੇ।
ਜੀ।
ਪਰ ਇੱਕ ਚੀਜ਼ ਹੈ ਕਿ ਇਹ ਜਿਹੜੇ ਪੁਰਾਣੇ ਲੀਡਰ ਸੀ ਮੇਰੇ, ਜਿਵੇਂ ਫਾਦਰ ਸੀਗੇ, ਤੇ ਜਦੋਂ ਜਾਈਦਾ ਸੀ ਬੜੀਆਂ ਪਿਆਰ ਨਾਲ ਘਰੇਲੂ ਗੱਲਾਂ ਕਰਨੀਆਂ ਔਰ ਇਹ ਵੱਡੇ ਰੰਧਾਵਾ ਸਾਹਿਬ ਬਾਰੇ ਵੀ ਗੱਲਾਂ ਕਰਨੀਆਂ ਤੇ ਇਹ ਵੀ ਦੱਸਣਾ ਕਿ ਬੇਟਾ ਦੇਸ਼ ਲਈ ਕੰਮ ਕਰਨਾ ਔਰ ਜੇ ਪੋਲਿਟਿਕਸ ਵਿੱਚ ਆ ਗਏ ਤੇ ਇਹੋ ਜਿਹੀ ਨਾਲ ਹੋਵੇ ਕਿ ਤੁਸੀਂ ਤੁਰੇ ਜਾਂਦੇ ਹੋ ਤੇ ਤੁਹਾਡੇ ਨਾਲ ਲੋਕ ਇਹ ਨਫ਼ਰਤ ਦੀਆਂ ਨਜ਼ਰਾਂ ਨਾਲ ਦੇਖਣ, ਇਹੋ ਜਿਹੀਆਂ ਗੱਲਾਂ ਬਹੁਤ ਦੱਸਦੇ ਸੀ।
ਤੇ ਰੰਧਾਵਾ ਸਾਹਿਬ, ਮੰਨਦੇ ਹੋ ਜਿਹੜਾ ਘਾਟਾ ਪਿਆ ਕਦੇ ਨਾ ਪੂਰਨ ਹੋਣ ਵਾਲਾ ਹੈ?
ਇਹ ਘਾਟਾ ਤਾਂ ਕਦੇ ਪੂਰਾ ਨਹੀਂ ਹੋਏਗਾ, ਪਰ ਵਾਹਿਗੁਰੂ ਨੇ ਇੱਕ ਚੀਜ਼ ਹੈ ਕਿ ਉਹ ਬਹੁਤ ਚੰਗੇ ਇਨਸਾਨ ਸੀ ਔਰ ਉਹਨਾਂ ਨੂੰ ਹਰ ਆਦਮੀ ਯਾਦ ਕਰਦਾ ਔਰ ਹਿੰਦੁਸਤਾਨ ਹਮੇਸ਼ਾ ਯਾਦ ਕਰਦਾ ਰਹੇਗਾ ਇੱਕ ਇਕਨੋਮਿਸਟ ਤੇ ਇੱਕ ਦਰਵੇਸ਼ ਤੇ ਪ੍ਰਧਾਨ ਮੰਤਰੀ ਦਾ।
ਜੀ, ਸ਼ੁਕਰੀਆ ਰੰਧਾਵਾ ਸਾਹਿਬ। ਤਾਂ ਸਾਡੇ ਨਾਲ MP Sukhjinder Singh Randhawa ਮੌਜੂਦ ਸੀ ਫੋਨ ਲਾਈਨ 'ਤੇ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਘਾਟਾ ਕਦੇ ਨਹੀਂ ਪੂਰਾ ਹੋਣ ਵਾਲਾ ਹੈ ਔਰ ਜਿਸ ਤਰੀਕੇ ਦੇ ਨਾਲ 92 ਸਾਲ ਦੀ ਉਮਰ ਦੇ ਵਿੱਚ ਡਾਕਟਰ manmohan singh ਹੋਰਾਂ ਨੇ ਆਖਰੀ ਸਾਹ ਲਏ, ਤਾਂ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਇਹ ਵੀ ਕਿਹਾ ਹੈ ਕਿ ਦੇਸ਼ ਉਹਨਾਂ ਨੂੰ ਕਦੇ ਨਹੀਂ ਭੁੱਲੇਗਾ। ਜੋ ਉਹਨਾਂ ਨੇ 10 ਸਾਲ ਦਾ ਜੋ ਉਹਨਾਂ ਦਾ ਕਾਰਜਕਾਲ ਰਿਹਾ ਬਤੌਰ PM, ਉਸ ਨੂੰ ਦੇਸ਼ ਕਦੇ ਨਹੀਂ ਭੁੱਲੇਗਾ।